ਬਹੁਤ ਹੀ ਸਤਿਕਾਰਯੋਗ ਸੱਜਣੋ, ਪੰਜ ਦਰਿਆਵਾਂ ਦੀ ਧਰਤੀ, ਛੇਵਾਂ ਦਰਿਆ ਨਸ਼ਿਆਂ ਦਾ ਵਗ ਗਿਆ, ਜਿਹੜਾ ਸਾਡੀ ਜਵਾਨੀ ਨੂੰ ਖਾ ਗਿਆ। ਘਰਾਂ ਘਰਾਂ ਵਿੱਚ ਸੱਥਰ ਵਿਛ ਗਏ, ਭੈਣਾਂ ਦੀਆਂ ਚੁੰਨੀਆਂ ਚਿੱਟੀਆਂ ਹੋ ਗਈਆਂ, ਨੂੰਹਾਂ ਧੀਆਂ ਰੰਡੀਆਂ ਕਰਤੀਆਂ ਇਸ ਨਸ਼ਿਆਂ ਨੇ। ਉਸ ਤਰ੍ਹਾਂ ਦੀ ਕਵਿਤਾ ਸਰਵਣ ਕਰਨੀ ਦਰਸ਼ਨ ਭੰਮੇ ਦੀ ਕਲਮ ਤੋਂ, ਹੇ ਇੰਜ ਸਰਵਣ ਕਰਨਾ ਜੀ।
ਹੋ ਦੁੱਧ ਮਲਾਈ ਮੱਖਣੀ ਸੀ ਚੋਬਰ ਖਾਂਦੇ, ਹਲ ਜੋੜ ਕੇ ਜੋੜੀਆਂ ਸੀ ਖੇਤੀਂ ਜਾਂਦੇ, ਹਾਲੀ ਜੋੜ ਕੇ ਜੋੜੀਆਂ ਸਨ ਖੇਤੀਂ ਜਾਂਦੇ।
ਬੱਲੇ। ਹੇ।
ਹੋ ਭੁੱਲ ਪਿਛੋਕੜ ਆਪਣਾ ਕਰਦੇ ਮਨ ਮਾਨੀ, ਹੋ ਨਸ਼ਿਆਂ ਨੇ ਅੱਜ ਘੇਰ ਲਈ ਸੋਹਣੀ ਜਿੰਦਗਾਨੀ, ਆ ਨਸ਼ਿਆਂ ਨੇ ਅੱਜ ਘੇਰ ਲਈ ਸੋਹਣੀ ਜਿੰਦਗਾਨੀ।
ਬੱਲੇ ਮੁੰਡਿਆ।
ਹੋ ਮੂੰਗਲੀਆਂ ਸੀ ਫੇਰਦੇ ਖਾ ਚੂਰੀ ਛੰਨੇ,
ਹੂੰ
ਇਹ
ਪੱਟ ਕੇ ਮੂਲੀ ਵੱਟ ਤੋਂ ਚੂਪਣ ਪੋਡੀ ਗੰਨੇ, ਪੱਟ ਕੇ ਮੂਲੀ ਵੱਟ ਤੋਂ ਚੂਪਣ ਪੋਡੀ ਗੰਨੇ।
ਹੂੰ ਹੋ ਨਾ ਕੋਈ ਚੱਕੇ ਮੂਗਲੀ ਨਾ ਡੰਡ ਭਲਵਾਨੀ,
ਨਾ ਭਵਾਨੀ ਬੱਲੇ, ਆਨੇ ਅੱਜ ਸੋਹਣੀ
ਆ ਨਸ਼ਿਆਂ ਨੇ ਅੱਜ ਘੇਰ ਲਈ ਸੋਹਣੀ ਜਿੰਦਗਾਨੀ, ਆ ਨਸ਼ਿਆਂ ਨੇ ਅੱਜ ਘੇਰ ਲਈ ਸੋਹਣੀ ਜਿੰਦਗਾਨੀ।
ਨਸ਼ਿਆਂ ਨੇ ਅੱਜ ਸੋਹਣੀ ਜ਼ਿੰਦਗਾਨੀ,
ਉਹ ਖੇਤੋਂ ਪੱਠੇ ਵੱਢ ਕੇ ਸੀ ਚੁੱਕ ਲਿਆਉਂਦੇ, ਹੱਥਾਂ ਦੇ ਨਾਲ ਟੁੱਕ ਕੇ ਬੂਰੀਆਂ ਨੂੰ ਪਾਉਂਦੇ, ਹੱਥਾਂ ਦੇ ਨਾਲ ਟੁੱਕ ਕੇ ਬੂਰੀ ਨੂੰ ਪਾਉਂਦੇ।
ਅੱਛਾ। ਹੋ ਸਾਰੀ ਖੇਡ ਹੀ ਬਦਲ ਗਈ, ਸਭ ਮਿਲੇ ਦੁਕਾਨੀ,
ਖੇਡ ਹੀ ਬਦਲ
ਹਾਂ,
ਨਸ਼ਿਆਂ ਨੇ ਅੱਜ ਘੇਰ ਲਈ ਸੋਹਣੀ ਜਿੰਦਗਾਨੀ, ਆ ਨਸ਼ਿਆਂ ਨੇ ਅੱਜ ਦੱਬ ਲਈ ਸੋਹਣੀ ਜਿੰਦਗਾਨੀ।
ਨਸ਼ਿਆਂ ਨੇ ਅੱਜ
ਹੋ ਪੱਤਿਆਂ ਵਾਂਗੂ ਚੁੱਕਦੇ ਸੀ ਮੁਗਦਰ ਭਾਰੀ, ਪੱਤਿਆਂ ਵਾਂਗੂ ਸੀ ਚੁੱਕਦੇ ਸਨ ਮੁਗਦਰ ਭਾਰੀ,
ਉਹ ਸਹੀ ਕਿਹਾ ਜਗਤਾ।
ਬੱਲੇ।
ਧੀਆਂ ਭੈਣਾਂ ਵਾਂਗ ਸੀ ਦੂਜੇ ਦੀ ਨਾਰੀ, ਧੀਆਂ ਭੈਣਾਂ ਵਾਂਗ ਸੀ ਦੂਜੇ ਦੀ
ਅਹ
ਉਹ ਹਰ ਕੋਈ ਸਮਝੇ ਆਪਣੀ ਹੁਣ ਚੀਜ਼
ਨਾਰੀ। ਹਾਂ,
ਉਹ ਬੱਲੇ ਮੁੰਡਿਆ।
ਬੇਗਾਨੀ, ਹੋ ਨਸ਼ਿਆਂ ਨੇ ਅੱਜ ਘੇਰ ਲਈ ਸੋਹਣੀ ਜਿੰਦਗਾਨੀ, ਆ ਨਸ਼ਿਆਂ ਨੇ ਅੱਜ ਦੱਬ ਲਈ ਸੋਹਣੀ ਜਿੰਦਗਾਨੀ।
ਹੋ ਫੁੱਲ ਲਗਾ ਕੇ ਲੋਗੜੀ ਸੀ ਉੱਠ ਸ਼ਿੰਗਾਰੇ,
ਆਹ
ਅਹ
ਝੜ ਮੇਲੇ ਨੂੰ ਜਾਮਦੇ ਸੀ ਗੱਭਰੂ ਸਾਰੇ, ਝੜ ਮੇਲੇ ਨੂੰ ਜਾਮਦੇ ਸਨ ਗੱਭਰੂ ਸਾਰੇ।
ਹੋ ਨਾ ਹੁਣ ਚਿੱਟੇ ਚਾਦਰੇ ਨਾ ਕੈਂਠੇ ਗਾਨੀ,
ਇਹ
ਨੀ
ਬੱਲੇ ਮੁੰਡਿਆ।
ਹੋ ਨਸ਼ਿਆਂ ਨੇ ਅੱਜ ਦੱਬ ਲਈ ਸੋਹਣੀ ਜ਼ਿੰਦਗਾਨੀ, ਆ ਨਸ਼ਿਆਂ ਨੇ ਅੱਜ ਘੇਰ ਲਈ ਸੋਹਣੀ ਜ਼ਿੰਦਗਾਨੀ।
ਹੋ ਪੀਂਦੇ ਸੀ ਅਧ ਰਗੜਿਆ ਉੱਠ ਨਿੱਤ ਸਵੇਰੇ, ਲੰਮੇ ਲੰਮੇ ਗੱਭਰੂ ਛਾਤੀ ਵਾਂਗ ਬਘੇਰੇ, ਉੱਚੇ ਉੱਚੇ ਗੱਭਰੂ ਛਾਤੀ ਵਾਂਗ ਬਘੇਰੇ।
ਨਾ ਦਿਸੇ ਚਾਟੀ ਨੇਤਰਾ ਨਾ ਬੇਬੇ ਭਾਨੀ, ਆ ਨਸ਼ਿਆਂ ਨੇ ਅੱਜ ਦੱਬ ਲਈ ਸੋਹਣੀ ਜ਼ਿੰਦਗਾਨੀ। ਹੋ ਨਸ਼ਿਆਂ ਨੇ ਅੱਜ ਘੇਰ ਲਈ ਸੋਹਣੀ ਜ਼ਿੰਦਗਾਨੀ।
ਹੋ ਮਾਤ ਪਿਤਾ ਦਾ ਮੰਨਦੇ ਸਨ ਬੱਚੇ ਕਹਿਣਾ।
ਹਾਂ।
ਪੰਮਾ ਸਾਹਿਬ।
ਓਕੇ।
ਹੋ ਮਾਤ ਪਿਤਾ ਦਾ ਮੰਨਦੇ ਸਨ ਬੱਚੇ ਕਹਿਣਾ, ਦਾਦਾ ਦਾਦੀ ਟੱਬਰ ਦਾ ਸੀ ਹੁੰਦੇ ਗਹਿਣਾ, ਦਾਦਾ ਦਾਦੀ ਟੱਬਰ ਦਾ ਸਨ ਹੁੰਦੇ ਗਹਿਣਾ।
ਹੋ ਮੁੱਲ ਗਹਿਣੇ ਦਾ ਹੋ ਗਿਆ, ਆ ਮੁੱਲ ਗਹਿਣੇ ਦਾ ਹੋ ਗਿਆ ਹੁਣ ਵੀਰ ਦੁਆਨੀ।
ਓ ਬੱਲੇ ਮੁੰਡਿਆ, ਓ ਬੱਲੇ ਮੁੰਡਿਆ, ਬੱਲੇ ਮੁੰਡਿਆ।
ਆ ਨਸ਼ਿਆਂ ਨੇ ਅੱਜ ਘੇਰ ਲਈ ਸੋਹਣੀ ਜ਼ਿੰਦਗਾਨੀ, ਆ ਨਸ਼ਿਆਂ ਨੇ ਅੱਜ ਦੱਬ ਲਈ ਸੋਹਣੀ ਜ਼ਿੰਦਗਾਨੀ।
ਹੋ ਰਲ ਮਿਲ ਸਾਰੇ ਬੇਲੀਓ, ਰਲ ਮਿਲ ਸਾਰੇ ਬੇਲੀਓ, ਆਪਾਂ ਜੋਤ ਜਗਾਈਏ, ਜ਼ਹਿਰ ਮਿੱਠੀ ਜੋ ਵੇਚਦਾ ਉਸ ਨੂੰ ਸਮਝਾਈਏ।
ਹਾਂ। ਸਹੀ ਗੱਲ ਹੈ।
ਆ ਚਿੱਟਾ ਹੈ ਜੋ ਵੇਚਦਾ ਉਸ ਨੂੰ ਸਮਝਾਈਏ।
ਹੋ ਬੰਦ ਕਰ ਪੰਮਿਆ ਹੱਟ ਨੂੰ, ਕਿਉਂ ਕਰਦਾ ਹਾਨੀ?
ਓ ਬੱਲੇ ਮੁੰਡਿਆ, ਬੱਲੇ ਮੁੰਡਿਆ, ਸ਼ਾਬਾਸ਼।
ਆ ਨਸ਼ਿਆਂ ਨੇ ਅੱਜ ਘੇਰ ਲਈ ਸੋਹਣੀ ਜ਼ਿੰਦਗਾਨੀ, ਆ ਨਸ਼ਿਆਂ ਨੇ ਅੱਜ ਦੱਬ ਲਈ
ਸੋਹਣੀ ਜ਼ਿੰਦਗਾਨੀ।
ਹੋ।